ਮੇਰਾ ਪਿੰਡ ਤਸੌਲੀ ਹੈ ਜੀ, ਮੈਂ ਤਸੌਲੀ ਤੋਂ ਆਇਆ, ਸਨੇਟੇ ਕੋਲ ਪਿੰਡ ਹੈ ਜੀ ਮੇਰਾ।
ਅ, ਪਰਿਵਾਰ ਸਮੇਤ ਆਏ ਹੋ, ਕੀ ਕਾਰਨ ਆ?
ਪਰਿਵਾਰ
ਛੋਟੇ ਛੋਟੇ ਬੱਚੇ ਲੈ ਕੇ ਅਥਰੂ ਗੈਸ ਦੇ ਗੋਲੇ ਸੁੱਟੇ ਜਾ ਰਹੇ ਨੇ, ਬੱਚੇ ਛੋਟੇ ਲੈ ਕੇ ਆਏ ਹੋ ਤੁਸੀਂ,
ਬਾਈ ਜੀ ਕੋਈ ਡਰ ਨਹੀਂ, ਕਿਸੇ ਚੀਜ਼ ਦੀ ਪਰਵਾਹ ਨਹੀਂ, ਠੀਕ ਹੈ ਜੀ। ਆਪਣੇ ਬੱਚਿਆਂ ਨੂੰ ਦਿਖਾਉਣ ਆਏ ਆ ਕਿ ਅਸੀਂ ਕੀ ਕੀ ਕ- ਕਿੱਥੋਂ ਕਿੱਥੋਂ ਨਿਕਲ ਗਏ ਆ, ਕੀ ਕੀ ਸੰਘਰਸ਼ ਸਾਡੇ ਉੱਪਰ ਵਰਤ ਰਿਹਾ। ਅਸੀਂ ਇਹ ਬੜੇ ਹੋ ਕੇ ਕੱਲ੍ਹ ਨੂੰ ਸੋਚਣ ਸਕਣ, ਆਪਦੀ ਮਰਜ਼ੀ ਨਾਲ ਆਪਣੇ ਕੰਮ ਕਰਨ। ਸਰਕਾਰਾਂ ਤਾਂ ਬਹੁਤ ਗੰਦੀਆਂ, ਜਿਸ ਅਸੀਂ ਸਰਕਾਰਾਂ ਦੇ ਹਿਸਾਬ ਨਾਲ ਤਾਂ ਚੱਲ ਨਹੀਂ ਸਕਦੇ।
ਅ, ਕਿਵੇਂ ਦੇਖਦੇ ਹੋ ਗੋਲੇ ਸੁੱਟੇ ਜਾ ਰਹੇ ਨੇ? ਲਗਾ ਅੱਜ ਦਿੱਲੀ ਵੱਲ ਕੂਚ ਕਰਨੀ ਸੀ ਕਿਸਾਨਾਂ ਨੇ ਸ਼ਾਂਤਮਈ ਢੰਗ ਨਾਲ, ਪਰ ਫਿਰ ਕਿਸਾਨਾਂ ਦੇ ਗੋਲੇ ਸੁੱਟੇ ਜਾ ਰਹੇ ਨੇ।
ਬਹੁਤ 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 ਮਾੜੀ ਬਹੁਤ ਮਾੜੀ ਗੱਲ ਹੈ ਜੀ। ਜੋ ਸਾਡੀਆਂ ਮੰਗਾਂ ਐਮ ਐਸ ਪੀ ਸਾਨੂੰ ਦੇ ਦੇਣ, ਅਸੀਂ ਆਪਣੇ ਆਪ ਸ਼ਾਂਤਮਈ ਲੱਗਾ ਆਪਣੇ ਵਾਪਸ ਘਰਾਂ ਨੂੰ ਮੁੜ ਜਾਂਗੇ।
ਬਾਰਡਰ ਦੀ ਸਥਿਤੀ ਕਿਵੇਂ ਦੇਖਦੇ ਹੋ, ਬਾਰਡਰ ਦੀ ਸਥਿਤੀ?
ਬਾਈ ਜੀ ਹਾਲ ਤਾਂ ਬਹੁਤ ਬੁਰਾ ਏ, ਅੱਗੇ ਵਧਣਾ ਚਾਹੁੰਦੇ ਹਾਂ ਪਰ ਸਾਡੇ ਕੋਲੇ ਕੋਈ ਹਥਿਆਰ ਨਹੀਂ। ਉਹ ਜ਼ਿਆਦਾ ਉਹਨਾਂ ਕੋਲੇ ਜ਼ਿਆਦਾ ਫੋਰਸ ਹੈ, ਸਾਡੇ ਕੋਲੇ ਕੁਛ ਹੈ ਨਹੀਂ। ਇਸ ਕਰਕੇ ਜੇ ਹੁਣ ਸਾਨੂੰ ਅੱਤਵਾਦੀ ਦੱਸਦੇ ਆ, ਸਾਡੇ ਹੱਥਾਂ 'ਚ ਕੀ ਹੈ? ਅੱਤਵਾਦੀਆਂ ਦੇ ਹੱਥਾਂ 'ਚ ਆਹ ਹੁੰਦਾ ਏ। ਜੇ ਅਸੀਂ ਅੱਤਵਾਦੀ ਹੁੰਦੇ ਫਿਰ ਸਾਡੇ ਕੋਲੇ ਬੰਦੂਕਾਂ ਹੁੰਦੇ, ਪਿਸਟਲ ਹੁੰਦੇ। ਅਸੀਂ ਅੱਤਵਾਦੀ ਨਹੀਂ ਹੈਗੇ। ਸਾਨੂੰ ਸਾਡੇ ਹੱਕ ਦੇ ਦਿਓ ਬਸ, ਅਸੀਂ ਵਾਪਸ ਮੁੜ ਜਾਂਦੇ ਹਾਂ। ਅਸੀਂ ਆਪਣੇ ਛੋਟੇ ਛੋਟੇ ਬੱਚੇ ਲੈ ਕੇ ਆਏ ਹਾਂ, ਅਸੀਂ ਅੱਤਵਾਦੀ ਹਾਂ? ਅੱਤਵਾਦੀ ਤਾਂ ਇਹ ਹੈ, ਕਿੰਨੀਆਂ ਸਵੇਰ ਦੀਆਂ ਲੱਤਾਂ, ਕਿੰਨੇ ਬਾਹਾਂ, ਕਿੰਨੀਆਂ ਦੀਆਂ ਅੱਖਾਂ ਨਿਕਲ ਗਈਆਂ, ਇਹ ਨੇ ਅੱਤਵਾਦੀ, ਅਸੀਂ ਅੱਤਵਾਦੀ ਨਹੀਂ।
ਬੱਚਿਆਂ ਨੂੰ ਕਿਉਂ ਲੈ ਕੇ ਆਏ ਤੁਸੀਂ ਇੱਥੇ?
ਬਾਈ ਜੀ ਬੱਚਿਆਂ ਨੂੰ ਦਿਖਾਉਣ, ਅਸੀਂ ਆਪਣੇ ਬੱਚਿਆਂ ਨੂੰ ਦਿਖਾ ਸਕੀਏ ਵੀ ਸਾਡਾ ਹੱਕ ਸਾਨੂੰ ਮਿਲਦਾ ਨਹੀਂ, ਸਾਨੂੰ ਲੜ ਕੇ ਲੈਣੇ ਪੈਂਦੇ ਆ। ਪਿਛਲੀ ਅਸੀਂ ਦਿੱਲੀ ਗਏ ਸੀਗੇ ਪਿਛਲੀ ਵਾਰੀ, ਮੈਂ ਕਾਫੀ ਦਿਨ ਲਾ ਗਿਆ, ਉਦੋਂ ਇਹ ਨਹੀਂ ਸੀਗਾ, ਇਹ ਡੇਢ ਸਾਲ ਦਾ ਸੀ, ਹੁਣ ਡੇਢ ਸਾਲ ਦਾ ਇਹ, ਪਹਿਲਾਂ ਨਹੀਂ ਸੀ। ਅਸੀਂ ਉੱਥੇ ਵੀ ਕਾਫੀ ਦਿਨ ਲਾ ਕੇ ਆਏ ਹਾਂ। ਹੁਣ ਵੀ ਇਹਨੂੰ ਦਿਖਾਉਣ ਆਇਆ ਮੈਂ, ਆਪਣੀ ਗੁੜੀਆ ਨੂੰ ਵੀ ਲੈ ਕੇ ਆਇਆ, ਆਪਣੀ ਵਾਈਫ ਨੂੰ ਵੀ, ਆਪਣਾ ਕੰਮ ਕਾਰ ਛੱਡ ਕੇ ਮੈਂ ਨਹੀਂ ਪਹਿਲਾਂ ਉੱਥੇ ਜਾਣਾ ਸੀ।
ਅ, ਕਈ ਜਥੇਬੰਦੀਆਂ ਦੇ ਨੁਮਾਇੰਦੇ ਨਹੀਂ ਸ਼ਾਮਲ ਹੋਏ, ਅ, ਬੱਤੀ ਵਿੱਚੋਂ ਪੰਜ ਜਥੇਬੰਦੀਆਂ ਆਈਆਂ ਨੇ, ਕੀ ਕਹਿਣਾ ਚਾਹੁੰਦੇ ਹੋ ਉਹਨਾਂ ਲਈ, ਕੀ ਕਹਿਣਾ ਚਾਹੁੰਦੇ
ਬਹੁਤ ਬਾਈ ਸਾਰਿਆਂ ਨੂੰ ਆਉਣਾ ਚਾਹੀਦਾ ਇੱਥੇ, ਹੱਥ ਬੰਨ੍ਹ ਕੇ ਬੇਨਤੀ ਹੈ, ਕੋਈ ਵੀ ਹੋਇਆ ਸਾਰੇ ਇੱਥੇ ਹੱਥ ਬੰਨ੍ਹ ਕੇ ਬਈ ਜਲਦੀ ਤੋਂ ਜਲਦੀ ਪਹੁੰਚੋ ਇੱਥੇ, ਸਾਡਾ ਸਾਥ ਦਿਓ ਇੱਥੇ ਆ ਕੇ। ਅਸੀਂ ਕਿਸੇ ਤੋਂ ਕੁਝ ਨਹੀਂ ਮੰਗਦੇ, ਸਾਡਾ ਸਾਥ ਦਿਓ ਬਸ ਇੱਥੇ ਆ ਕੇ।
ਹੋ? ਸਾਥ ਜਿਹੜਾ ਕਿ ਇੱਕ ਇੱਕ ਸੰਦੇਸ਼ ਦੇਣ ਵਾਸਤੇ ਪਹੁੰਚੇ ਨੇ। ਇਹਨਾਂ ਦਾ ਕਹਿਣਾ ਹੈ ਕਿ ਪਰਿਵਾਰ ਸਮੇਤ ਆਏ ਨੇ, ਆਪਣੇ ਬੱਚਿਆਂ ਨੂੰ ਦੱਸਣ ਲੱਗੇ ਨੇ, ਛੋਟੇ ਬੱਚੇ ਨੇ, ਅ, ਛੋਟੀ ਬੱਚੀ ਵੀ ਆਈ ਹੈ, ਤੁਸੀਂ ਦੇਖ ਸਕਦੇ ਹੋ। ਅ, ਕੀ ਨਾਮ ਪੁੱਤਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਇੱਥੇ ਪਹੁੰਚੇ ਹੋ?
ਜਸਮੀਤ ਕੌਰ। ਮੈਂ ਇਹ ਕਹਿਣਾ ਚਾਹੀ ਚਾਹੁੰਦੀ ਹਾਂ ਕਿ ਮੋਦੀ ਨੂੰ ਇੱਦਾਂ ਨਹੀਂ ਕਰਨਾ ਚਾਹੀਦਾ ਸੀ ਸਾਡੇ ਨਾਲ। ਇਹ ਗਲਤ ਗੱਲ ਹੈ ਨਾ, ਹੈ ਨਾ? ਮਤਲਬ ਅਸੀਂ ਕਿਸਾਨ ਵਾਂ ਅਤੇ ਦੱਸ ਇਹ ਥੋੜ੍ਹੀ ਆ ਕਿ ਤੁਸੀਂ ਮਤਲਬ ਆਪਣੀ ਇੱਧਰੋਂ ਪੁਲਿਸ ਭੇਜ ਕੇ, ਮੋਦੀ ਮਤਲਬ ਆਪਣੀ ਪੁਲਿਸ ਭੇਜ ਕੇ ਅਤੇ ਸਾਡੇ 'ਤੇ ਹਮਲਾ ਉਹ ਕਰਵਾਓ, ਇਹ ਗਲਤ ਗੱਲ ਹੈ ਨਾ। ਮਾਵਾਂ ਦੇ ਪੁੱਤਾਂ ਨੂੰ ਮ ਇੱਦਾਂ ਤਾਂ ਮਰਵਾ ਰਿਹਾ ਹੈ ਮੋਦੀ, ਹੈ ਨਾ? ਬੱਚਿਆਂ 'ਤੇ ਇੱਦਾਂ ਗੋਲੇ ਪੈ ਰਹੇ ਨੇ,
ਅ, ਦੂਜ ਉਹ ਜਿਹੜੇ ਉਹ ਵੀ ਆਪਣੇ ਭਰਾ ਨੇ ਜਿਹੜੇ ਅੱਗੇ ਦੇ- ਦੇਸ਼ ਦਾ ਕਿਸਾਨ ਤੇ ਜਵਾਨ ਆਹਮੋ ਸਾਹਮਣੇ ਕਰ ਦਿੱਤਾ,
ਬੁੱਢਿਆਂ ਵਗੈਰਾ 'ਤੇ ਪੈ ਰਹੇ ਨੇ।
ਇਹਨੂੰ ਇਹ ਚੀਜ਼ ਦਾ ਹਲੇ ਨਹੀਂ ਪਤਾ।
ਜਿਹੜੇ ਦੇਸ਼ ਦੇ ਫੌਜੀ ਨੇ ਵੀਰ ਆਪਣੇ ਜਵਾਨ, ਉਹ ਆਮ- ਉਹ ਆਪਣੇ ਦੇ ਜਿਹੜੇ ਕਿ ਉਹ ਵੀ ਆਪਣੇ ਆਹਮੋ ਸਾਹਮਣੇ ਲੜਾਉਣ ਸ਼ੁਰੂ ਕਰਤੇ। ਕੀ ਕਹਿਣਾ ਚਾਹੁੰਦੇ ਹੋ ਕੇਂਦਰ ਸਰਕਾਰ ਨੇ?
ਇਹ ਤਾਂ ਗਲਤ ਗੱਲ ਆ ਬਸ।
ਅ, ਮਾੜੀ ਗੱਲ ਆ, ਬੱਚਿਆਂ ਦਾ ਵੀ ਕਹਿਣਾ ਮਾੜੀ ਗੱਲ ਆ। ਹਾਂਜੀ ਭੈਣ ਜੀ, ਕੀ ਨਾਮ ਹੈ ਜੀ?
ਰੇਨੂਕਾ ਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਅੱਜ ਪਹੁੰਚੇ ਉੱਥੇ?
ਮੈਂ ਤਾਂ ਵੇਖੋ ਜੀ ਇਹੀ ਕਹਿਣਾ ਚਾਹੂੰਗੀ ਕਿ ਬਹੁਤ ਬਹੁਤ ਬੁਰਾ ਕਰ ਰਿਹਾ ਮੋਦੀ, ਜੋ ਵੀ ਕਰ ਰਿਹਾ। ਮੈਂ ਦੱਸ ਨਹੀਂ ਸਕਦੀ ਕਿ ਮੇਰੇ ਅੰਦਰ ਅੰਦਰ ਨਾ ਮਤਲਬ ਖੂਨ ਉਬਾਲੇ ਮਾਰੇ ਕਿ ਮੈਂ ਇੰਨਾ ਕੁਝ ਬੋਲਾਂ ਮੋਦੀ ਨੂੰ, ਪਰ ਮੈਂ ਮਜਬੂਰ ਹਾਂ ਕਿ ਮਤਲਬ ਬੋਲ ਨਹੀਂ ਸਕਦੀ ਅਜੇ। ਪਰ ਕਿਤੇ ਨਾ ਕਿਤੇ ਬਹੁਤ ਦੁੱਖ ਹੋ ਰਿਹਾ। ਸਵੇਰੇ ਜਦੋਂ ਸਾਨੂੰ ਅਸੀਂ ਨਿਊਜ਼ ਦੇਖ ਰਹੇ, ਸਾਨੂੰ ਪਤਾ ਲੱਗਿਆ ਕਿ ਅੱਜ ਫਿਰ ਦੋ ਕਿਸਾਨਾਂ ਦੀ ਅੱਜ ਫਿਰ ਮੌਤ ਹੋ ਗਈ ਆ, ਤਾਂ ਉਹ ਚੀਜ਼ ਨੇ ਨਾ ਬੜਾ ਅੰਦਰੋਂ ਭਾਵੁਕ ਕੀਤਾ ਤੇ ਮੈਂ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਕਿਹਾ ਕਿ ਚਲੋ ਸਾਨੂੰ ਜਾਣਾ ਚਾਹੀਦਾ, ਸਾਨੂੰ ਜਾਣਾ ਚਾਹੀਦਾ, ਦੇਖੀ ਜਾਊ ਜੋ ਹੋਊਗੀ, ਕੋਈ ਗੱਲ ਨਹੀਂ, ਬਹੁਤ ਦੁਨੀਆ ਸਾਡੇ ਨਾਲ ਹੈ, ਹਨਾ। ਤੇ ਸਾਨੂੰ ਸਾਡੇ ਹੀ ਹੱਕ ਨਹੀਂ ਮਿਲ ਰਹੇ, ਬਲਕਿ ਉੱਪਰੋਂ ਸਾਡੇ ਤੇ ਹਮਲੇ ਕਰ ਰਹੇ ਆ, ਫਿਰ ਉੱਪਰੋਂ ਸਾਡੇ ਇਹਨਾਂ ਨੇ ਟੈਗ ਲਾਇਆ ਹੋਇਆ ਜੀ ਅਸੀਂ ਅੱਤਵਾਦੀ ਹਾਂ। ਅਸੀਂ ਕਿੱਧਰੋਂ ਅੱਤਵਾਦੀ ਹਾਂ? ਅਸੀਂ ਅਸੀਂ ਅੱਤਵਾਦੀ ਹਾਂ? ਅੱਤਵਾਦੀ ਤਾਂ ਇਹ ਆ ਜਿਹੜੇ ਮਾਵਾਂ ਦੇ ਪੁੱਤ ਜਾਂ ਬਜ਼ੁਰਗਾਂ ਨੂੰ ਤੰਗ ਕਰ ਰਹੇ, ਪਰੇਸ਼ਾਨ ਕਰ ਰਹੇ ਆ, ਹਨਾ। ਅਸੀਂ ਕਿੱਧਰੋਂ ਸਾਨੂੰ ਅਸੀਂ ਅੱਤਵਾਦੀ ਲੱਗਦੇ ਇਹਨਾਂ ਨੂੰ?
ਗੋਲੇ ਸੁੱਟੇ ਜਾ ਰਹੇ ਨੇ, ਕਿਵੇਂ ਦੇਖਦੇ ਹੋ ਜਿਹੜੇ ਗੋਲੇ ਸੁੱਟੇ?
ਅੱਤਵਾਦੀ ਬਹੁਤ ਬੁਰਾ ਲੱਗ ਰਿਹਾ ਜੀ, ਉਹ ਤਾਂ ਪੁੱਛੋ ਹੀ ਨਾ ਜੀ, ਬਹੁਤ ਬੁਰਾ ਲੱਗ ਰਿਹਾ ਮੈਨੂੰ ਉਸ ਚੀਜ਼ ਨੂੰ। ਮੈਂ ਮਜਬੂਰ ਆ ਕਿ ਮੈਂ ਅੱਗੇ ਨਹੀਂ ਜਾ ਸਕਦੀ।
ਅਸੀਂ ਮੈਂ ਤੇ ਮੈਡਮ ਨਾਲ ਗੱਲਾਂ ਕਰ ਰਹੇ ਸੀ, ਮੈਡਮ ਕਹਿੰਦੀ ਮੈਂ ਅੱਗੇ ਜਾਊਂਗੀ, ਪਰ ਮੈਂ ਆਪਣੇ ਪਿੱਛੋਂ ਘਰਦਿਆਂ ਨੂੰ ਲੈ ਕੇ ਆਇਆ। ਮੈਂ ਕਿਹਾ ਕੋਈ ਦੋਏ ਬੱਚੇ ਸੰਭਾਲ ਲੈਣਾ, ਸਾਡੇ ਪਿੱਛੇ ਲੈ ਖੜ੍ਹ ਜੇ, ਅਸੀਂ ਦੋਏ ਅੱਗੇ ਜਾਊਂਗੇ, ਮੈਂ ਜਾਊਂਗਾ ਅੱਗੇ। ਪਰ ਬੱਚਿਆਂ ਕਰਕੇ ਥੋੜ੍ਹਾ ਦੇਖਣਾ, ਮੈਂ ਡਰ ਨਹੀਂ ਹੈ, ਪਰ ਇਹ ਬੱਚਿਆਂ ਕਰਕੇ ਜਾਣਾ ਥੋੜ੍ਹਾ ਜਿਹਾ ਹੋ ਜਾਂਦਾ ਯਾਰ, ਨਹੀਂ ਬੱਚੇ ਨਹੀਂ ਅੱਗੇ ਲੈ ਕੇ ਜਾਣਾ, ਕਿ ਅਸੀਂ ਤਾਂ ਸਾਰ ਲਾਂਗੇ, ਬੱਚਿਆਂ ਦਾ ਔਖਾ ਹੋ ਜਾਣਾ ਵਿਚਾਰਿਆਂ ਦਾ।
ਇਹ ਇਹ ਉਹ ਕਿਸਾਨ ਨੇ ਜਿਹੜੇ ਕਿ ਆਪਾਂ ਨੂੰ ਅੰਨ ਪੈਦਾ ਕਰਕੇ ਦਿੰਦੇ ਨੇ, ਜੇ ਇਹ ਖਤਮ ਹੁੰਦਾ ਤਾਂ
ਬਾਈ ਪਿੱਛੇ ਕੀ ਰਹਿ ਜਾਣਾ ਫਿਰ, ਕੀ ਰਹੂਗਾ ਪਿੱਛੇ? ਕੁਛ ਵੀ ਨਹੀਂ ਰਹਿਣਾ, ਮਰ ਜਾਓ ਭੁੱਖੇ। ਆਪਣੇ ਤੋਂ ਹੀ ਕਿੰਨੇ ਦੀ ਹੈ ਆਟੇ ਦੀ ਥੈਲੀ? ਡੇਢ ਦੋ ਸੌ ਰੁਪਏ ਦੀ। ਇਹ ਬਾਅਦ 'ਚ ਦੀ ਕੀਮਤ ਕਿੱਥੇ ਜਾਣੀ ਹੈ? ਪੰਜ ਪੰਜ ਸੌ ਨੂੰ, ਉਨੀ ਆਪਣੀ ਦਿਹਾੜੀ, ਉਨੇ ਆਟੇ ਦੀ ਥੈਲੀ।
ਪੰਜਾਬ ਸਰਕਾਰ ਦੇ ਰੋਲ ਨੂੰ ਕਿਵੇਂ ਅਦਾ ਦੇਖਦੇ ਹੋ ਕਿ ਪੰਜਾਬ ਸਰਕਾਰ ਦਾ ਜਿਹੜਾ ਰੋਲ ਨਿਭਾਇਆ ਜਾ ਰਿਹਾ, ਕਿਵੇਂ ਦੇਖਦੇ ਹੋ?
ਕੁਛ ਨਹੀਂ ਨਿਭਾ ਰਹੀ ਬਾਈ ਪੰਜਾਬ ਸਰਕਾਰ, ਬਹੁਤ ਪਿੱਛੇ ਹੈ। ਕੀ ਕਰ ਰਹੀ ਹੈ ਇੱਥੇ? ਰਲੇ ਹੋਏ ਨੇ ਜੀ, ਰਲੀ ਮਿਲੀ ਭੁਗਤ ਹੈ।
ਸਾਰੀ ਰਲੀ ਭੁਗਤ ਹੈ ਜੀ, ਇਹ ਸਾਰੀ ਰਲੀ ਚੱਲਦੀ ਹੈ ਜੀ।
ਜੇ ਭਗਵੰਤ ਮਾਨ ਚਾਵੇ, ਪੰਜਾਬ ਸਰਕਾਰ ਚਾਵੇ, ਬਹੁਤ ਕੁਛ ਕਰ ਸਕਦੀ ਹੈ। ਆਹ ਬਾਰਡਰ ਬੂਡਰ ਪੱਟਣਾ ਤਾਂ ਕੁਛ ਵੀ ਨਹੀਂ ਹੈ ਆਪਣੇ ਵਾਸਤੇ। ਜੇ ਸਾਡਾ ਸਰਕਾਰ ਸਾਨੂੰ ਪਿੱਛੋਂ ਧੱਕਾ ਵੀ ਲਾ ਦੇਵੇ ਨਾ ਮਾੜਾ ਜਿਹਾ, ਇਹ ਤਾਂ ਅਸੀਂ ਮਿੰਟਾਂ 'ਚ ਪੱਟ ਦਾਂਗੇ।
ਉਹਨਾਂ ਬਾਰਡਰ ਪੱਟਣ ਦੀ ਤਾਂ ਗੱਲ ਕਰਦੇ, ਇੱਕ ਪਾਸੇ ਅੱਥਰੂ ਗੈਸ ਦੇ ਗੋਲੇ ਪੰਜਾਬ 'ਚ ਆ ਕੇ ਸੁੱਟੇ ਜਾ ਰਹੇ ਨੇ, ਪੰਜਾਬ ਦੇ ਵਿੱਚ ਆ ਕੇ ਸੁੱਟੇ ਜਾ ਰਹੇ ਨੇ ਆਪਣੀ ਹੱਦ ਦੇ ਵਿੱਚ।
ਕੁਛ ਵੀ ਨਹੀਂ ਹੈ ਬਾਈ ਜੀ ਉਹ ਆਪਣੇ ਵਾਸਤੇ। ਬਹੁਤ ਗਲਤ ਗੱਲ ਹੈ ਜੀ, ਪੰਜਾਬ ਸਰਕਾਰ ਕਰਕੇ ਕਿਉਂ ਨਹੀਂ ਕੁਛ ਕਰਦੇ? ਆਪਾਂ ਪੰਜਾਬ 'ਚ ਹੈ, ਉਹ ਸਾਡੇ ਪੰਜਾਬ 'ਚ ਖੜ੍ਹੇ ਆ ਜੀ ਉਹ। ਜੇ ਪੰਜਾਬ ਸਰਕਾਰ ਸਾਨੂੰ ਕੁਛ ਦੇ ਦੇਵੇ, ਆਪਣੀ ਸਾਨੂੰ ਸੇਫਟੀ ਵਾਸਤੇ ਦੇ ਦੇਵੇ, ਗੋਲੇ ਛੱਡੋ ਬੰਬ ਗੇਰ ਲਓ, ਅਸੀਂ ਪਾਰ ਕਰ ਲਾਂਗੇ ਬਾਰਡਰ।